Kitab Kafila channel ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਪੜ੍ਹਾਂਗੇ PAULO COELHO ਦੀ ਕਿਤਾਬ ਸੁਪਨਸਾਜ਼ ਨੂੰ ਅੱਗੇ। ਮੁੰਡਾ ਤੜਕਸਾਰ ਉੱਠ ਖੜ੍ਹਾ ਹੋਇਆ। ਉਸ ਨੂੰ ਅਫਰੀਕੀ ਮਹਾਂਦੀਪ ਤੇ ਪੈਰ ਧਰਿਆਂ ਗਿਆਰਾਂ ਮਹੀਨੇ ਤੇ ਨੌਂ ਦਿਨ ਹੋ ਗਏ ਸਨ। ਉਸ ਨੇ ਚਿੱਟੀ ਮਲਮਲ ਦੇ ਆਪਣੇ ਉਹ ਅਰਬੀ ਕੱਪੜੇ ਪਾਏ ਜਿਹੜੇ ਇਸ ਖਾਸ ਦਿਨ ਲਈ ਖਰੀਦੇ ਗਏ ਸਨ। ਉਸ ਨੇ ਆਪਣੇ ਸਿਰ ਤੇ ਕੱਪੜਾ ਰੱਖਿਆ ਅਤੇ ਉਸ ਦੇ ਦੁਆਲੇ ਊਠ ਦੀ ਚਮੜੀ ਦਾ ਬਣਿਆ ਨਾਲਾ ਬੰਨ੍ਹ ਲਿਆ। ਆਪਣੇ ਨਵੇਂ ਸੈਂਡਲ ਪਾ ਕੇ ਉਹ ਚੁੱਪ-ਚਪੀਤੇ ਪੌੜੀਆਂ ਉਤਰ ਗਿਆ। ਸ਼ਹਿਰ ਹਾਲੇ ਵੀ ਸੁੱਤਾ ਪਿਆ ਸੀ। ਉਸ ਨੇ ਆਪਣੇ ਲਈ ਇੱਕ ਸੈਂਡਵਿਚ ਬਣਾਇਆ ਅਤੇ ਕ੍ਰਿਸਟਲ ਦੇ ਗਲਾਸ ਵਿੱਚ ਚਾਹ ਪੀਤੀ। ਫਿਰ ਉਹ ਸੂਰਜ ਦੀ ਰੌਸ਼ਨੀ ਵਿੱਚ ਦਰਵਾਜ਼ੇ ਵਿੱਚ ਬੈਠ ਕੇ ਹੁੱਕਾ ਪੀਣ ਲੱਗਾ। ਉਹ ਬਿਨਾਂ ਕੁਝ ਸੋਚਿਆਂ ਚੁੱਪ-ਚਪੀਤੇ ਹੁੱਕਾ ਪੀਂਦਾ ਰਿਹਾ ਅਤੇ ਉਸ ਹਵਾ ਦੀ ਆਵਾਜ਼ ਸੁਣਦਾ ਰਿਹਾ ਜਿਹੜੀ ਮਾਰੂਥਲ ਦੀ ਖੁਸ਼ਬੂ ਲੈ ਕੇ ਆ ਰਹੀ ਸੀ। ਜਦੋਂ ਉਹ ਹੁੱਕਾ ਪੀ ਚੁੱਕਿਆ ਤਾਂ ਉਸਨੇ ਆਪਣੀ ਜੇਬ ਵਿੱਚ ਹੱਥ ਮਾਰੇ ਅਤੇ ਕੁਝ ਪਲਾਂ ਲਈ ਬੈਠਾ ਦੇਖਦਾ ਰਿਹਾ ਕਿ ਉਸ ਦੇ ਹੱਥ ਵਿੱਚ ਕੀ ਹੈ। ਉਸ ਦੇ ਹੱਥ ਵਿੱਚ ਪੈਸਿਆਂ ਦੀ ਦੱਥੀ ਸੀ। ਉਸ ਕੋਲ ਇੰਨੇ ਪੈਸੇ ਸਨ ਕਿ ਉਹ ਇੱਕ ਸੌ ਵੀਹ ਭੇਡਾਂ, ਵਾਪਸੀ ਦੀ ਟਿਕਟ ਅਤੇ ਆਪਣੇ ਦੇਸ਼ ਵਿੱਚ ਅਫਰੀਕਾ ਤੋਂ ਸਮਾਨ ਮੰਗਾਉਣ ਦਾ ਲਾਇਸੈਂਸ ਲੈ ਸਕਦਾ ਸੀ। ਉਹ ਸਬਰ ਨਾਲ ਬੈਠਾ ਉਡੀਕਦਾ ਰਿਹਾ ਕਿ ਵਪਾਰੀ ਉੱਠ ਕੇ ਦੁਕਾਨ ਖੋਲ੍ਹੇ। ਫਿਰ ਦੋਵੇਂ ਜਣੇ ਹੋਰ ਚਾਹ ਪੀਣ ਲੱਗੇ। ਮੁੰਡੇ ਨੇ ਕਿਹਾ, ਮੈਂ ਅੱਜ ਜਾ ਰਿਹਾ ਹਾਂ। ਮੇਰੇ ਕੋਲ ਭੇਡਾਂ ਖਰੀਦਣ ਜੋਗਾ ਪੈਸਾ ਹੈ ਅਤੇ ਤੇਰੇ ਕੋਲ ਮੱਕੇ ਜਾਣ ਲਈ ਪੈਸਾ ਹੋ ਗਿਆ ਹੈ। ਵਡੇਰੀ ਉਮਰ ਦੇ ਵਪਾਰੀ ਨੇ ਕੁਝ ਨਾ ਕਿਹਾ। ਮੁੰਡੇ ਨੇ ਪੁੱਛਿਆ, ਕੀ ਤੂੰ ਮੈਨੂੰ ਆਸ਼ੀਰਵਾਦ ਨਹੀਂ ਦੇਵੇਂਗਾ? ਤੂੰ ਮੇਰੀ ਮਦਦ ਕੀਤੀ ਹੈ। ਬੰਦਾ ਚੁੱਪ-ਚਪੀਤੇ ਚਾਹ ਤਿਆਰ ਕਰਦਾ ਰਿਹਾ। ਫਿਰ ਉਹ ਮੁੰਡੇ ਵੱਲ ਨੂੰ ਮੁੜਿਆ। ਉਸ ਕਿਹਾ, ਮੈਨੂੰ ਤੇਰੇ ਤੇ ਮਾਣ ਹੈ। ਤੂੰ ਮੇਰੀ ਦੁਕਾਨ ਵਿੱਚ ਇੱਕ ਨਵਾਂ ਹੁਲਾਰਾ ਲਿਆਂਦਾ ਹੈ, ਪਰ ਮੈਂ ਤੈਨੂੰ ਦੱਸਾਂ ਕਿ ਮੈਂ ਮੱਕੇ ਨਹੀਂ ਜਾ ਰਿਹਾ। ਐਨ ਉਸੇ ਤਰ੍ਹਾਂ ਹੀ ਜਿਵੇਂ ਤੂੰ ਜਾਣਦਾ ਹੈ ਕਿ ਤੂੰ ਭੇਡਾਂ ਨਹੀਂ ਖਰੀਦ ਰਿਹਾ। ਤੈਨੂੰ ਇਹ ਗੱਲ ਕਿਸ ਨੇ ਦੱਸੀ? ਮੁੰਡੇ ਨੇ ਹੈਰਾਨ ਹੋਏ ਨੇ ਪੁੱਛਿਆ। ਮਕਤੂਬ, ਕ੍ਰਿਸਟਲ ਦੇ ਵਪਾਰੀ ਨੇ ਕਿਹਾ ਅਤੇ ਉਸਨੇ ਮੁੰਡੇ ਨੂੰ ਆਸ਼ੀਰਵਾਦ ਦੇ ਦਿੱਤਾ। ਅਗਲਾ ਦ੍ਰਿਸ਼। ਮੁੰਡਾ ਆਪਣੇ ਕਮਰੇ ਵਿੱਚ ਗਿਆ ਅਤੇ ਆਪਣਾ ਸਾਜ਼ ਸਮਾਨ ਬੰਨ੍ਹ ਲਿਆ। ਇਸ ਨਾਲ ਤਿੰਨ ਬੋਰੀਆਂ ਭਰ ਗਈਆਂ। ਜਦੋਂ ਉਹ ਜਾਣ ਲੱਗਾ ਤਾਂ ਉਸਨੇ ਕਮਰੇ ਦੇ ਕੋਨੇ ਵਿੱਚ ਪਈ ਆਪਣੀ ਪੁਰਾਣੀ ਆਜੜੀ ਵਾਲੀ ਪੋਟਲੀ ਵੇਖੀ। ਇਹ ਖੁੰਝ ਵਿੱਚ ਪਈ ਸੀ ਅਤੇ ਲੰਮੇ ਸਮੇਂ ਤੋਂ ਉਸ ਨੂੰ ਇਸ ਦਾ ਧਿਆਨ ਹੀ ਨਹੀਂ ਸੀ ਆਇਆ। ਇਹ ਸੋਚਦੇ ਹੋਏ ਕਿ ਆਪਣੀ ਜੈਕਟ ਉਹ ਗਲੀ ਦੇ ਵਿੱਚ ਦੇ ਦੇਵੇਗਾ, ਉਸਨੇ ਜੈਕਟ ਪੋਟਲੀ ਵਿੱਚੋਂ ਕੱਢੀ ਤਾਂ ਦੋ ਪੱਥਰ ਜ਼ਮੀਨ ਤੇ ਆ ਡਿੱਗੇ, ਉਰਿਮ ਤੇ ਥੁਮਿਮ। ਇਸ ਨਾਲ ਮੁੰਡੇ ਨੂੰ ਉਸ ਬਜ਼ੁਰਗ ਬਾਦਸ਼ਾਹ ਦੀ ਯਾਦ ਆ ਗਈ ਅਤੇ ਉਹ ਇਹ ਮਹਿਸੂਸ ਕਰਕੇ ਹੈਰਾਨ ਰਹਿ ਗਿਆ ਕਿ ਕਿੰਨੇ ਲੰਮੇ ਸਮੇਂ ਤੋਂ ਉਸਨੇ ਉਸ ਬਾਰੇ ਸੋਚਿਆ ਤੱਕ ਨਹੀਂ ਸੀ। ਕਰੀਬ ਇੱਕ ਸਾਲ ਤੱਕ ਉਹ ਲਗਾਤਾਰ ਕੰਮ ਕਰਦਾ ਰਿਹਾ ਸੀ ਅਤੇ ਉਸ ਦੀ ਸਿਰਫ ਇੱਕੋ ਇੱਕ ਸੋਚ ਇਹ ਸੀ ਕਿ ਉਹ ਇੰਨਾ ਪੈਸਾ ਕਮਾ ਸਕੇ ਕਿ ਮਾਣ ਸਤਿਕਾਰ ਨਾਲ ਸਪੇਨ ਵਾਪਸ ਪਰਤ ਸਕੇ। ਬਜ਼ੁਰਗ ਬਾਦਸ਼ਾਹ ਨੇ ਕਿਹਾ ਸੀ, ਕਦੇ ਵੀ ਸੁਪਨੇ ਲੈਣੇ ਬੰਦ ਨਾ ਕਰੀਂ, ਨਿਸ਼ਾਨੀਆਂ ਮੁਤਾਬਕ ਚੱਲੀਂ।
ਮੁੰਡੇ ਨੇ ਉਰਿਮ ਅਤੇ ਥੁਮਿਮ ਚੁੱਕ ਲਏ ਅਤੇ ਇੱਕ ਵਾਰ ਫਿਰ ਉਸ ਨੂੰ ਇਹ ਮਹਿਸੂਸ ਹੋਇਆ ਕਿ ਬਜ਼ੁਰਗ ਬਾਦਸ਼ਾਹ ਕਿਤੇ ਨੇੜੇ-ਤੇੜੇ ਹੀ ਸੀ। ਉਸ ਨੇ ਸਾਲ ਭਰ ਸਖਤ ਮਿਹਨਤ ਕੀਤੀ ਸੀ ਅਤੇ ਨਿਸ਼ਾਨੀਆਂ ਇਹ ਦੱਸਦੀਆਂ ਸਨ ਕਿ ਉਸ ਦੇ ਰਵਾਨਾ ਹੋਣ ਦਾ ਸਮਾਂ ਆ ਗਿਆ ਹੈ। ਮੁੰਡੇ ਨੇ ਸੋਚਿਆ ਕਿ ਮੈਂ ਉਹੀ ਕੁਝ ਕਰਨ ਜਾ ਰਿਹਾ ਹਾਂ ਜੋ ਕੁਝ ਮੈਂ ਪਹਿਲਾਂ ਕਰਦਾ ਰਿਹਾ ਹਾਂ, ਇਸ ਗੱਲ ਦੇ ਬਾਵਜੂਦ ਕਿ ਭੇਡਾਂ ਨੇ ਮੈਨੂੰ ਅਰਬੀ ਬੋਲਣੀ ਨਹੀਂ ਸੀ ਸਿਖਾਈ। ਪਰ ਭੇਡਾਂ ਨੇ ਉਸ ਨੂੰ ਇਸ ਤੋਂ ਕਿਤੇ ਅਹਿਮ ਗੱਲ ਸਿਖਾਈ ਸੀ। ਉਹ ਇਹ ਕਿ ਸੰਸਾਰ ਵਿੱਚ ਇੱਕ ਐਸੀ ਭਾਸ਼ਾ ਵੀ ਹੈ ਜਿਸ ਨੂੰ ਹਰ ਕੋਈ ਸਮਝਦਾ ਹੈ। ਇਹ ਉਹ ਭਾਸ਼ਾ ਸੀ ਜਿਸ ਦੀ ਵਰਤੋਂ ਮੁੰਡੇ ਨੇ ਦੁਕਾਨ ਦਾ ਸੁਧਾਰ ਕਰਨ ਦੀ ਕੋਸ਼ਿਸ਼ ਕਰਦੇ ਹੋਏ ਕੀਤੀ ਸੀ। ਇਹ ਉਤਸ਼ਾਹ ਦੀ, ਪਿਆਰ ਅਤੇ ਮੰਤਵ ਨਾਲ ਕੀਤੇ ਹੋਏ ਕੰਮ ਦੀ ਭਾਸ਼ਾ ਸੀ ਅਤੇ ਨਾਲ ਦੀ ਨਾਲ ਉਸ ਚੀਜ਼ ਦੀ ਖੋਜ ਦੀ ਭਾਸ਼ਾ ਸੀ ਜਿਸ ਦੀ ਕੋਈ ਬੰਦਾ ਇੱਛਾ ਰੱਖਦਾ ਹੋਵੇ। ਟੈਂਗੀਅਰ ਹੁਣ ਕੋਈ ਅਜੀਬ ਸ਼ਹਿਰ ਨਹੀਂ ਸੀ ਰਹਿ ਗਿਆ ਅਤੇ ਉਸਨੇ ਮਹਿਸੂਸ ਕੀਤਾ ਕਿ ਜਿਵੇਂ ਉਸਨੇ ਇਸ ਥਾਂ ਤੇ ਜਿੱਤ ਹਾਸਲ ਕੀਤੀ ਹੋਵੇ ਅਤੇ ਉਸੇ ਤਰ੍ਹਾਂ ਹੀ ਉਹ ਸੰਸਾਰ ਨੂੰ ਵੀ ਜਿੱਤ ਸਕਦਾ ਹੈ। ਜਦੋਂ ਤੁਸੀਂ ਕੋਈ ਚੀਜ਼ ਹਾਸਲ ਕਰਨ ਦੀ ਇੱਛਾ ਕਰੋ ਤਾਂ ਸਾਰੀ ਕਾਇਨਾਤ ਇਸ ਨੂੰ ਹਾਸਲ ਕਰਨ ਵਿੱਚ ਤੁਹਾਡੀ ਮਦਦ ਕਰਨ ਦੀ ਸਾਜ਼ਿਸ਼ ਰਚਦੀ ਹੈ, ਬਜ਼ੁਰਗ ਬਾਦਸ਼ਾਹ ਨੇ ਕਿਹਾ ਸੀ। ਪਰ ਬਜ਼ੁਰਗ ਬਾਦਸ਼ਾਹ ਨੇ ਲੁੱਟੇ ਜਾਣ ਬਾਰੇ ਜਾਂ ਅਮੁੱਕ ਮਾਰੂਥਲਾਂ ਬਾਰੇ ਜਾਂ ਉਹਨਾਂ ਲੋਕਾਂ ਬਾਰੇ ਕੁਝ ਨਹੀਂ ਸੀ ਕਿਹਾ ਜਿਨ੍ਹਾਂ ਦੇ ਸੁਪਨੇ ਤਾਂ ਹਨ ਪਰ ਉਹਨਾਂ ਨੂੰ ਪੂਰਿਆਂ ਕਰ ਨਹੀਂ ਕਰਨਾ ਚਾਹੁੰਦੇ। ਬਜ਼ੁਰਗ ਬਾਦਸ਼ਾਹ ਨੇ ਉਸ ਨੂੰ ਇਹ ਨਹੀਂ ਸੀ ਕਿਹਾ ਦੱਸਿਆ ਕਿ ਪਿਰਾਮਿਡ ਸਿਰਫ ਪੱਥਰਾਂ ਦੀਆਂ ਢੇਰੀਆਂ ਹਨ ਜਾਂ ਇਹ ਕਿ ਕੋਈ ਵੀ ਇਹਨਾਂ ਨੂੰ ਆਪਣੇ ਘਰ ਦੇ ਪਿਛਵਾੜੇ ਬਣਵਾ ਸਕਦਾ ਹੈ, ਅਤੇ ਉਹ ਇਹ ਵੀ ਦੱਸਣਾ ਭੁੱਲ ਗਿਆ ਸੀ ਕਿ ਜਦੋਂ ਤੁਹਾਡੇ ਕੋਲ ਆਪਣੇ ਪਹਿਲਾਂ ਵਰਗੇ ਇੱਜੜ ਨਾਲੋਂ ਵੱਧ ਭੇਡਾਂ ਖਰੀਦਣ ਜੋਗਾ ਪੈਸਾ ਹੋ ਜਾਵੇ ਤਾਂ ਤੁਹਾਨੂੰ ਇਹ ਖਰੀਦ ਲੈਣੀਆਂ ਚਾਹੀਦੀਆਂ ਹਨ। ਮੁੰਡੇ ਨੇ ਆਪਣੀ ਪੋਟਲੀ ਚੁੱਕੀ ਅਤੇ ਇਸ ਨੂੰ ਹੋਰ ਚੀਜ਼ਾਂ ਦੇ ਨਾਲ ਹੀ ਰੱਖ ਲਿਆ। ਉਹ ਪੌੜੀਆਂ ਉਤਰਿਆ ਅਤੇ ਵੇਖਿਆ ਕਿ ਵਪਾਰੀ ਇੱਕ ਵਿਦੇਸ਼ੀ ਜੋੜੇ ਨੂੰ ਸਮਾਨ ਦਿਖਾ ਰਿਹਾ ਸੀ, ਜਦੋਂ ਕਿ ਦੋ ਹੋਰ ਗਾਹਕ ਦੁਕਾਨ ਵਿੱਚ ਬੈਠੇ ਕ੍ਰਿਸਟਲ ਦੇ ਬਰਤਨਾਂ ਵਿੱਚ ਚਾਹ ਪੀ ਰਹੇ ਸਨ। ਸਵੇਰ ਦੇ ਸਮੇਂ ਜਿੰਨਾ ਕੰਮ ਆਮ ਤੌਰ ਤੇ ਹੁੰਦਾ ਹੈ, ਉਸ ਨਾਲੋਂ ਵੱਧ ਦਿਖਾਈ ਦੇ ਰਿਹਾ ਸੀ। ਜਿਸ ਥਾਂ ਤੇ ਉਹ ਖੜ੍ਹਾ ਸੀ, ਉੱਥੋਂ ਉਸਨੇ ਪਹਿਲੀ ਵਾਰ ਵੇਖਿਆ ਸੀ ਕਿ ਵਡੇਰੀ ਉਮਰ ਦੇ ਵਪਾਰੀ ਦੇ ਵਾਲ ਬਜ਼ੁਰਗ ਬਾਦਸ਼ਾਹ ਦੇ ਵਾਲਾਂ ਨਾਲ ਮਿਲਦੇ-ਜੁਲਦੇ ਸਨ। ਉਸ ਨੂੰ ਟੈਂਗੀਅਰ ਵਿੱਚ ਪਹਿਲੇ ਦਿਨ ਦੌਰਾਨ ਮਠਿਆਈ ਵੇਚਣ ਵਾਲੇ ਦੀ ਮੁਸਕਰਾਹਟ ਚੇਤੇ ਆਈ। ਉਸ ਦਿਨ ਉਸ ਕੋਲ ਨਾ ਖਾਣ ਲਈ ਕੋਈ ਥਾਂ ਸੀ ਅਤੇ ਨਾ ਰਹਿਣ ਲਈ। ਉਹ ਮੁਸਕਰਾਹਟ ਵੀ ਬਜ਼ੁਰਗ ਬਾਦਸ਼ਾਹ ਦੀ ਮੁਸਕਰਾਹਟ ਵਰਗੀ ਹੀ ਸੀ। ਉਸ ਨੇ ਸੋਚਿਆ ਕਿ ਇਹ ਤਾਂ ਇਵੇਂ ਹੀ ਸੀ ਜਿਵੇਂ ਉਹ ਇੱਥੇ ਆਇਆ ਹੋਵੇ ਅਤੇ ਆਪਣੀਆਂ ਨਿਸ਼ਾਨੀਆਂ ਛੱਡ ਗਿਆ ਹੋਵੇ। ਇਸ ਦੇ ਬਾਵਜੂਦ ਇਹ ਲੋਕ ਕਦੇ ਵੀ ਬੁੱਢੇ ਬਾਦਸ਼ਾਹ ਨੂੰ ਨਹੀਂ ਸਨ ਮਿਲੇ। ਦੂਜੇ ਪਾਸੇ ਉਸਨੇ ਕਿਹਾ ਸੀ ਕਿ ਉਹ ਸਦਾ ਹੀ ਉਹਨਾਂ ਲੋਕਾਂ ਦੀ ਮਦਦ ਕਰਨ ਲਈ ਹਾਜ਼ਰ ਹੁੰਦਾ ਹੈ ਜਿਹੜੇ ਆਪੋ ਆਪਣੀ ਹੋਣੀ ਹਾਸਲ ਕਰਨ ਦੀ ਕੋਸ਼ਿਸ਼ ਕਰਦੇ ਹਨ। ਉਹ ਕ੍ਰਿਸਟਲ ਦੇ ਵਪਾਰੀ ਨੂੰ ਅਲਵਿਦਾ ਕਹੇ ਬਿਨਾਂ ਹੀ ਰਵਾਨਾ ਹੋ ਗਿਆ। ਉਹ ਨਹੀਂ ਸੀ ਚਾਹੁੰਦਾ ਕਿ ਹੋਰਾਂ ਲੋਕਾਂ ਦੀ ਮੌਜੂਦਗੀ ਵਿੱਚ ਉਹਦਾ ਰੋਣਾ ਨਿਕਲ ਜਾਵੇ। ਉਸ ਨੂੰ ਇਸ ਥਾਂ ਦਾ ਚੇਤਾ ਆਉਣਾ ਸੀ ਅਤੇ ਜਿਹੜੀਆਂ ਗੱਲਾਂ ਇੱਥੇ ਸਿੱਖੀਆਂ ਸਨ, ਉਹਨਾਂ ਦੀ ਸਿੱਕ ਰਹਿਣੀ ਸੀ। ਪਰ ਉਸ ਨੂੰ ਆਪਣੇ ਆਪ ਵਿੱਚ ਪਹਿਲਾਂ ਨਾਲੋਂ ਵੱਧ ਭਰੋਸਾ ਸੀ ਅਤੇ ਮਹਿਸੂਸ ਕਰਦਾ ਸੀ ਕਿ ਉਹ ਸੰਸਾਰ ਨੂੰ ਜਿੱਤ ਸਕਦਾ ਹੈ। ਪਰ ਮੈਂ ਉਹਨਾਂ ਖੇਤਾਂ ਵਿੱਚ ਜਾ ਰਿਹਾ ਹਾਂ ਜਿਨ੍ਹਾਂ ਨੂੰ ਮੈਂ ਜਾਣਦਾ ਹਾਂ, ਤਾਂ ਕਿ ਮੈਂ ਆਪਣੀਆਂ ਭੇਡਾਂ ਦੀ ਸੰਭਾਲ ਕਰ ਸਕਾਂ, ਉਸ ਨੇ ਆਪਣੇ ਆਪ ਨੂੰ ਦ੍ਰਿੜਤਾ ਨਾਲ ਕਿਹਾ। ਪਰ ਉਹ ਆਪਣੇ ਇਸ ਫੈਸਲੇ ਤੇ ਖੁਸ਼ ਨਹੀਂ ਸੀ। ਉਸ ਨੇ ਸਾਲ ਭਰ ਸਖਤ ਮਿਹਨਤ ਕੀਤੀ ਸੀ ਤਾਂ ਕਿ ਉਸ ਦਾ ਸੁਪਨਾ ਪੂਰਾ ਹੋ ਸਕੇ ਅਤੇ ਇਹ ਸੁਪਨਾ ਹਰ ਪਲ ਹੀ ਮਹੱਤਤਾ ਗੁਆ ਰਿਹਾ ਸੀ। ਸ਼ਾਇਦ ਇਹ ਉਸ ਦਾ ਸੁਪਨਾ ਹੀ ਨਹੀਂ ਸੀ। ਕੀ ਪਤਾ ਹੈ, ਖ਼ਬਰੇ ਕ੍ਰਿਸਟਲ ਦੇ ਵਪਾਰੀ ਵਾਂਗ ਰਹਿਣਾ ਕਿਤੇ ਚੰਗਾ ਹੈ। ਕਦੇ ਵੀ ਮੱਕੇ ਨਾ ਜਾਓ ਅਤੇ ਆਪਣੀ ਸਾਰੀ ਜ਼ਿੰਦਗੀ ਮੱਕੇ ਜਾਣ ਦੀ ਇੱਛਾ ਕਰਦਿਆਂ ਹੀ ਬਤੀਤ ਕਰ ਦਿਓ, ਉਸਨੇ ਆਪਣੇ ਆਪ ਨੂੰ ਤਸੱਲੀ ਦੇਣ ਲਈ ਮੁੜ ਸੋਚਿਆ। ਪਰ ਜਿਉਂ ਹੀ ਉਸਨੇ ਉਰਿਮ ਅਤੇ ਥੁਮਿਮ ਨੂੰ ਆਪਣੇ ਹੱਥਾਂ ਵਿੱਚ ਲਿਆ, ਤਾਂ ਉਸਨੇ ਉਸ ਦੇ ਅੰਦਰ ਬੁੱਢੇ ਬਾਦਸ਼ਾਹ ਵਾਲੀ ਤਾਕਤ ਅਤੇ ਇੱਛਾ ਸ਼ਕਤੀ ਦਾ ਸੰਚਾਰ ਕਰ ਦਿੱਤਾ। ਅਚਨਚੇਤ ਹੀ, ਜਾਂ ਫਿਰ ਮੁੰਡੇ ਦੇ ਸੋਚਣ ਮੁਤਾਬਕ ਇਹ ਇੱਕ ਨਿਸ਼ਾਨੀ ਹੀ ਸੀ ਕਿ ਉਹ ਉਸੇ ਕਾਹਵੇਖਾਨੇ ਵਿੱਚ ਪਹੁੰਚ ਗਿਆ ਜਿੱਥੇ ਉਹ ਪਹਿਲੇ ਦਿਨ ਦਾਖਲ ਹੋਇਆ ਸੀ। ਚੋਰ ਉੱਥੇ ਨਹੀਂ ਸੀ ਅਤੇ ਮਾਲਕ ਨੇ ਉਸ ਨੂੰ ਚਾਹ ਦਾ ਕੱਪ ਲਿਆ ਕੇ ਦਿੱਤਾ। ਮੁੰਡੇ ਨੇ ਸੋਚਿਆ ਕਿ ਮੈਂ ਕਦੇ ਵੀ ਜਾ ਕੇ ਭੇਡਾਂ ਪਾਲਣ ਦਾ ਕੰਮ ਸ਼ੁਰੂ ਕਰ ਸਕਦਾ ਹਾਂ। ਮੈਂ ਭੇਡਾਂ ਦੀ ਦੇਖਭਾਲ ਕਰਨਾ ਸਿੱਖਿਆ ਹੋਇਆ ਹੈ ਅਤੇ ਮੈਂ ਹੁਣ ਤੱਕ ਨਹੀਂ ਭੁੱਲਾ ਕਿ ਇਹ ਕਿਵੇਂ ਕਰੀਦੀ ਹੈ। ਪਰ ਸ਼ਾਇਦ ਮਿਸਰ ਦੇ ਪਿਰਾਮਿਡ ਦੇਖਣ ਦਾ ਮੌਕਾ ਮੈਨੂੰ ਹੋਰ ਕਦੇ ਨਾ ਮਿਲੇ। ਬਜ਼ੁਰਗ ਬਾਦਸ਼ਾਹ ਦੇ ਸੋਨੇ ਦੇ ਜ਼ਰਾ ਬਖਤਰ ਪਾਇਆ ਹੋਇਆ ਸੀ ਅਤੇ ਉਸ ਨੂੰ ਮੇਰੇ ਭੂਤਕਾਲ ਦਾ ਪਤਾ ਸੀ। ਉਹ ਸੱਚਮੁੱਚ ਹੀ ਬਾਦਸ਼ਾਹ ਸੀ, ਇੱਕ ਅਕਲਮੰਦ ਬਾਦਸ਼ਾਹ। ਅੰਦਾਲੂਸ਼ੀਆ ਦੀਆਂ ਪਹਾੜੀਆਂ ਸਿਰਫ ਦੋ ਘੰਟੇ ਦੀ ਦੂਰੀ ਤੇ ਸਨ, ਪਰ ਉਸ ਦੇ ਅਤੇ ਪਿਰਾਮਿਡਾਂ ਦੇ ਵਿਚਕਾਰ ਇੱਕ ਲੰਮਾ ਮਾਰੂਥਲ ਸੀ। ਫਿਰ ਵੀ ਮੁੰਡੇ ਨੇ ਸੋਚਿਆ ਕਿ ਇਸ ਹਾਲਾਤ ਬਾਰੇ ਸੋਚਣ ਦਾ ਇੱਕ ਹੋਰ ਤਰੀਕਾ ਵੀ ਹੈ, ਉਹ ਇਹ ਕਿ ਉਹ ਆਪਣੇ ਖਜ਼ਾਨੇ ਤੋਂ ਦੋ ਘੰਟੇ ਨੇੜੇ ਹੋ ਗਿਆ ਹੈ। ਇਹ ਗੱਲ ਵੱਖਰੀ ਹੈ ਕਿ ਇਹ ਦੋ ਘੰਟੇ ਕਰੀਬ-ਕਰੀਬ ਇੱਕ ਸਾਲ ਤੱਕ ਫੈਲ ਗਏ ਸਨ। ਉਸ ਨੇ ਸੋਚਿਆ, ਮੈਂ ਜਾਣਦਾ ਹਾਂ ਕਿ ਮੈਂ ਆਪਣੀਆਂ ਭੇਡਾਂ ਕੋਲ ਕਿਉਂ ਵਾਪਸ ਜਾਣਾ ਚਾਹੁੰਦਾ ਹਾਂ। ਮੈਂ ਭੇਡਾਂ ਨੂੰ ਸਮਝਦਾ ਹਾਂ। ਉਹ ਮੇਰੇ ਲਈ ਕੋਈ ਸਮੱਸਿਆ ਨਹੀਂ ਹਨ। ਉਹ ਮੇਰੀਆਂ ਚੰਗੀਆਂ ਮਿੱਤਰ ਵੀ ਬਣ ਸਕਦੀਆਂ ਹਨ। ਦੂਸਰੇ ਪਾਸੇ ਮੈਂ ਇਹ ਨਹੀਂ ਜਾਣਦਾ ਕਿ ਮਾਰੂਥਲ ਦੋਸਤ ਵੀ ਹੋ ਸਕਦਾ ਹੈ ਜਾਂ ਨਹੀਂ। ਇਹ ਮਾਰੂਥਲ ਹੀ ਹੈ ਜਿੱਥੇ ਮੈਂ ਆਪਣਾ ਖਜ਼ਾਨਾ ਲੱਭਣਾ ਹੈ। ਜੇ ਮੈਂ ਇਸ ਨੂੰ ਨਾ ਲੱਭ ਸਕਿਆ ਤਾਂ ਮੈਂ ਕਿਸੇ ਵੀ ਵੇਲੇ ਘਰ ਪਰਤ ਸਕਦਾ ਹਾਂ। ਮੇਰੇ ਕੋਲ ਆਖਰਕਾਰ ਕਾਫੀ ਪੈਸਾ ਵੀ ਹੈ ਅਤੇ ਸਮਾਂ ਵੀ। ਫਿਰ ਕਿਉਂ ਨਾ ਚੱਲਿਆ ਜਾਵੇ?
ਉਸ ਨੇ ਅਚਨਚੇਤ ਹੀ ਆਪਣੇ ਆਪ ਨੂੰ ਬਹੁਤ ਖੁਸ਼ ਮਹਿਸੂਸ ਕੀਤਾ। ਵਾਪਸ ਜਾ ਕੇ ਆਜੜੀ ਤਾਂ ਉਹ ਕਦੇ ਵੀ ਬਣ ਸਕਦਾ ਸੀ। ਉਹ ਜ਼ਿੰਦਗੀ ਵਿੱਚ ਕਦੇ ਵੀ ਕ੍ਰਿਸਟਲ ਦਾ ਕਾਰੋਬਾਰ ਵੀ ਕਰ ਸਕਦਾ ਸੀ। ਸੰਸਾਰ ਵਿੱਚ ਖਬਰੇ ਹੋਰ ਵੀ ਕਈ ਛੁਪੇ ਹੋਏ ਖਜ਼ਾਨੇ ਹਨ, ਪਰ ਉਸ ਨੇ ਇੱਕ ਸੁਪਨਾ ਲਿਆ ਸੀ ਅਤੇ ਉਹ ਬਾਦਸ਼ਾਹ ਨੂੰ ਮਿਲਿਆ ਸੀ। ਇਹ ਹਰ ਕਿਸੇ ਨਾਲ ਤਾਂ ਨਹੀਂ ਵਾਪਰਦਾ। ਜਦੋਂ ਕਾਬਾ ਘਰ ਤੋਂ ਬਾਹਰ ਨਿਕਲਿਆ ਤਾਂ ਉਹ ਸੋਚ ਰਿਹਾ ਸੀ। ਉਸ ਨੂੰ ਚੇਤਾ ਆਇਆ ਕਿ ਕ੍ਰਿਸਟਲ ਦੇ ਵਪਾਰੀ ਦਾ ਸਮਾਨ ਪਹੁੰਚਾਉਣ ਵਾਲਾ ਇੱਕ ਵਿਅਕਤੀ ਆਪਣਾ ਸਮਾਨ ਉਹਨਾਂ ਕਾਫਲਿਆਂ ਰਾਹੀਂ ਲਿਆਉਂਦਾ ਸੀ ਜਿਹੜੇ ਮਾਰੂਥਲ ਵਿੱਚ ਦੀ ਲੰਘਦੇ ਸਨ। ਉਸ ਨੇ ਉਰਿਮ ਅਤੇ ਥੂਮਿਮ ਨੂੰ ਆਪਣੇ ਹੱਥ ਵਿੱਚ ਲਿਆ। ਇਹਨਾਂ ਹੀ ਦੋ ਪੱਥਰਾਂ ਕਾਰਨ ਉਹ ਇੱਕ ਵਾਰ ਫਿਰ ਆਪਣੇ ਖਜ਼ਾਨੇ ਵੱਲ ਨੂੰ ਰਵਾਨਾ ਹੋ ਰਿਹਾ ਸੀ। ਬੁੱਢੇ ਬਾਦਸ਼ਾਹ ਨੇ ਉਸ ਨੂੰ ਕਿਹਾ ਸੀ, ਜਦੋਂ ਵੀ ਕੋਈ ਆਪਣੀ ਹੋਣੀ ਨੂੰ ਹਾਸਲ ਕਰਨ ਦੀ ਇੱਛਾ ਰੱਖਦਾ ਹੈ ਤਾਂ ਮੈਂ ਸਦਾ ਉਹਦੇ ਕੋਲ ਹੁੰਦਾ ਹਾਂ। ਉਸ ਸਮਾਨ ਲਿਆਉਣ ਵਾਲੇ ਬੰਦੇ ਦੇ ਗੋਦਾਮ ਵਿੱਚ ਜਾਣ ਅਤੇ ਪਤਾ ਨਹੀਂ ਕਿ ਪਿਰਾਮਿਡ ਸੱਚਮੁੱਚ ਉਨੀ ਦੂਰ ਹਨ ਕਿ ਨਹੀਂ ਦਾ ਤਾਂ ਕੋਈ ਮੁੱਲ ਨਹੀਂ ਲੱਗਦਾ। ਅਗਲਾ ਦ੍ਰਿਸ਼। ਉਹ ਅੰਗਰੇਜ਼ ਇੱਕ ਐਸੇ ਢਾਰੇ ਵਿੱਚ ਬੈਂਚ ਤੇ ਬੈਠਾ ਸੀ ਜਿਸ ਵਿੱਚ ਜਾਨਵਰਾਂ ਦੇ ਮੁੜਕੇ ਅਤੇ ਧੂੜ ਦੀ ਬੋ ਆ ਰਹੀ ਸੀ। ਇਹ ਅੱਧਾ ਗੋਦਾਮ ਸੀ ਅਤੇ ਅੱਧਾ ਡੰਗਰਾਂ ਦਾ ਵਾੜਾ। ਉਸ ਨੇ ਰਸ ਰਸਾਇਣ ਸ਼ਾਸਤਰ ਨਾਲ ਸੰਬੰਧਿਤ ਇੱਕ ਰਸਾਲੇ ਦੇ ਪੰਨੇ ਪਰਤਦੇ ਹੋਏ ਸੋਚਿਆ, ਮੈਂ ਕਦੇ ਵੀ ਨਹੀਂ ਸੀ ਸੋਚਿਆ ਕਿ ਮੈਂ ਕਦੇ ਐਸੀ ਥਾਂ ਤੇ ਵੀ ਆਵਾਂਗਾ। ਮੈਂ ਦਸ ਸਾਲ ਯੂਨੀਵਰਸਿਟੀ ਵਿੱਚ ਲਾਏ ਸਨ ਅਤੇ ਹੁਣ ਮੈਂ ਇੱਥੇ ਡੰਗਰਾਂ ਦੇ ਬਾੜੇ ਵਿੱਚ ਬੈਠਾ ਹਾਂ। ਪਰ ਉਸਨੇ ਅੱਗੇ ਜਾਣਾ ਸੀ। ਉਹ ਵੀ ਨਿਸ਼ਾਨੀਆਂ ਜਾਂ ਸ਼ਗਨਾਂ ਵਿੱਚ ਯਕੀਨ ਰੱਖਦਾ ਸੀ। ਉਸ ਦੀ ਸਾਰੀ ਜ਼ਿੰਦਗੀ ਅਤੇ ਉਸ ਦੀ ਸਾਰੀ ਪੜ੍ਹਾਈ ਇਸ ਕਾਇਨਾਤ ਦੀ ਇੱਕੋ ਇੱਕ ਸਹੀ ਭਾਸ਼ਾ ਲੱਭਣ ਲਈ ਹੀ ਸੀ। ਪਹਿਲਾਂ ਤਾਂ ਉਸਨੇ ਅਸਪੀਰਾਂਟੋ, ਸੰਸਾਰ ਦੀ ਸਰਬ ਵਿਆਪਕ ਭਾਸ਼ਾ ਦਾ ਅਧਿਐਨ ਕੀਤਾ, ਫਿਰ ਸੰਸਾਰ ਦੇ ਧਰਮਾਂ ਦਾ ਅਤੇ ਹੁਣ ਧਾਤਸਾਜ਼ੀ, ਭਾਵ ਸਧਾਰਨ ਪਦਾਰਥ ਤੋਂ ਸੋਨਾ ਬਣਾਉਣ ਦੀ ਕਲਾ ਦਾ। ਉਸ ਨੂੰ ਪਤਾ ਸੀ ਕਿ ਅਸਪੀਰਾਂਟੋ ਕਿਵੇਂ ਬੋਲਣੀ ਹੈ। ਉਹ ਸੰਸਾਰ ਦੇ ਸਾਰੇ ਵੱਡੇ ਧਰਮਾਂ ਨੂੰ ਸਮਝਦਾ ਸੀ, ਪਰ ਉਹ ਅਜੇ ਤੱਕ ਧਾਤ ਸਾਜ਼ ਨਹੀਂ ਸੀ ਬਣ ਸਕਿਆ। ਉਸ ਨੇ ਕਈ ਅਹਿਮ ਸਵਾਲਾਂ ਦੇ ਸੱਚ ਲੱਭ ਲਏ ਸਨ, ਪਰ ਉਸ ਦਾ ਅਧਿਐਨ ਉਸ ਨੂੰ ਇੱਕ ਐਸੇ ਨੁਕਤੇ ਤੇ ਲੈ ਆਇਆ ਸੀ ਜਿਸ ਤੋਂ ਅੱਗੇ ਵਧਣਾ ਮੁਸ਼ਕਲ ਹੋ ਰਿਹਾ ਸੀ। ਉਸ ਨੇ ਇੱਕ ਧਾਤਸਾਜ਼ ਨਾਲ ਸੰਬੰਧ ਬਣਾਉਣ ਦੀ ਅਸਫਲ ਕੋਸ਼ਿਸ਼ ਕੀਤੀ ਸੀ, ਪਰ ਧਾਤਸਾਜ਼ ਵੀ ਬੜੇ ਅਜੀਬ ਲੋਕ ਹੁੰਦੇ ਹਨ ਜਿਹੜੇ ਸਿਰਫ ਆਪਣੇ ਬਾਰੇ ਹੀ ਸੋਚਦੇ ਹਨ ਅਤੇ ਜਿਨ੍ਹਾਂ ਸਭ ਨੇ ਹੀ ਉਸ ਦੀ ਮਦਦ ਕਰਨ ਤੋਂ ਨਾਂਹ ਕਰ ਦਿੱਤੀ ਸੀ। ਖਬਰੇ ਉਹ ਵੀ ਪਾਰਸ ਪੱਥਰ ਦਾ ਭੇਦ ਲੱਭਣ ਵਿੱਚ ਅਸਫਲ ਰਹੇ ਹੋਣ ਅਤੇ ਇਸੇ ਕਰਕੇ ਹੀ ਆਪਣੇ ਗਿਆਨ ਨੂੰ ਆਪਣੇ ਕੋਲ ਹੀ ਰੱਖ ਰਹੇ ਹੋਣ। ਉਸ ਦੇ ਪਿਤਾ ਨੇ ਉਸ ਲਈ ਜਿਹੜਾ ਪੈਸਾ ਛੱਡਿਆ ਸੀ, ਉਸ ਵਿੱਚੋਂ ਬਹੁਤਾ ਤਾਂ ਉਹ ਪਾਰਸ ਪੱਥਰ ਦੀ ਖੋਜ ਕਰਦੇ ਹੋਏ ਅਜਾਈਂ ਹੀ ਖਰਚ ਚੁੱਕਾ ਸੀ।
ਉਸ ਨੇ ਸਾਰਾ ਸਮਾਂ ਸੰਸਾਰ ਦੀਆਂ ਵੱਡੀਆਂ ਲਾਇਬ੍ਰੇਰੀਆਂ ਵਿੱਚ ਬਿਤਾਇਆ ਸੀ ਅਤੇ ਉਸ ਨੇ ਧਾਤ ਸਾਜ਼ੀ ਬਾਰੇ ਸਾਰੀਆਂ ਦੀਆਂ ਸਾਰੀਆਂ ਪੁਰਾਣੀਆਂ ਕਿਤਾਬਾਂ ਖਰੀਦ ਲਈਆਂ ਸਨ। ਇਹਨਾਂ ਵਿੱਚੋਂ ਇੱਕ ਕਿਤਾਬ ਵਿੱਚ ਉਸਨੇ ਪੜ੍ਹਿਆ ਸੀ ਕਿ ਬਹੁਤ ਸਾਲ ਪਹਿਲਾਂ ਅਰਬ ਦਾ ਇੱਕ ਮਸ਼ਹੂਰ ਧਾਤਸਾਜ਼ ਯੂਰਪ ਆਇਆ ਸੀ। ਕਿਹਾ ਗਿਆ ਸੀ ਕਿ ਉਸ ਦੀ ਉਮਰ ਦੋ ਸੌ ਸਾਲ ਤੋਂ ਵੱਧ ਦੀ ਸੀ ਅਤੇ ਇਹ ਵੀ ਕਿ ਉਸ ਨੇ ਨਾ ਸਿਰਫ ਪਾਰਸ ਪੱਥਰ ਹੀ ਲੱਭ ਲਿਆ ਸੀ, ਸਗੋਂ ਜੀਵਨ ਦਾ ਅਮਰ ਅੰਮ੍ਰਿਤ ਵੀ। ਅੰਗਰੇਜ਼ ਇਸ ਕਹਾਣੀ ਤੋਂ ਬਹੁਤ ਪ੍ਰਭਾਵਿਤ ਹੋਇਆ। ਉਸਨੇ ਕਦੇ ਵੀ ਇਸ ਕਹਾਣੀ ਨੂੰ ਹਕੀਕਤ ਨਹੀਂ ਸੀ ਸਮਝਿਆ। ਜੇ ਉਸ ਦਾ ਇੱਕ ਦੋਸਤ, ਜਿਹੜਾ ਕਿ ਮਾਰੂਥਲ ਵਿੱਚ ਪੁਰਾਤਨ ਇਮਾਰਤਾਂ ਦੀ ਖੋਜ ਦੀ ਮੁਹਿੰਮ ਤੋਂ ਵਾਪਸ ਪਰਤਿਆ ਸੀ, ਉਸ ਨੂੰ ਕਿਸੇ ਐਸੇ ਅਰਬ ਬਾਰੇ ਨਾ ਦੱਸਦਾ ਜਿਸ ਕੋਲ ਕਮਾਲ ਦੀਆਂ ਸ਼ਕਤੀਆਂ ਸਨ। ਉਸ ਦੇ ਦੋਸਤ ਨੇ ਕਿਹਾ ਸੀ, ਉਹ ਅਲ-ਫਿਊਮ ਨਖਲਿਸਤਾਨ ਵਿੱਚ ਰਹਿੰਦਾ ਹੈ। ਲੋਕ ਕਹਿੰਦੇ ਹਨ ਕਿ ਉਸ ਦੀ ਉਮਰ ਦੋ ਸੌ ਸਾਲ ਦੀ ਹੈ ਅਤੇ ਉਹ ਕਿਸੇ ਵੀ ਧਾਤ ਨੂੰ ਸੋਨੇ ਵਿੱਚ ਬਦਲ ਸਕਦਾ ਹੈ। ਅੰਗਰੇਜ਼ ਆਪਣੀ ਉਤਸੁਕਤਾ ਨੂੰ ਨਾ ਰੋਕ ਸਕਿਆ। ਉਸ ਨੇ ਆਪਣੇ ਹੋਰ ਸਾਰੇ ਪ੍ਰੋਗਰਾਮ ਰੱਦ ਕਰ ਦਿੱਤੇ ਅਤੇ ਆਪਣੀਆਂ ਸਭ ਤੋਂ ਮਹੱਤਵਪੂਰਨ ਕਿਤਾਬਾਂ ਇਕੱਠੀਆਂ ਕਰ ਲਈਆਂ। ਹੁਣ ਉਹ ਇੱਥੇ ਧੂੜ ਭਰੇ ਅਤੇ ਗੰਦਗੀ ਬਦਬੂ ਵਾਲੇ ਗੋਦਾਮ ਦੇ ਅੰਦਰ ਬੈਠਾ ਸੀ। ਬਾਹਰ ਸਹਾਰਾ ਮਾਰੂਥਲ ਲੰਘਣ ਲਈ ਕਾਫਲਾ ਤਿਆਰ ਹੋ ਰਿਹਾ ਸੀ ਅਤੇ ਇਸ ਕਾਫਲੇ ਨੇ ਅਲ-ਫਿਊਮ ਦੇ ਕੋਲੋਂ ਦੀ ਲੰਘਣਾ ਸੀ। ਅੰਗਰੇਜ਼ ਨੇ ਸੋਚਿਆ, ਮੈਂ ਉਸ ਧਾਤ ਸਾਜ਼ ਨੂੰ ਜ਼ਰੂਰ ਲੱਭ ਕੇ ਹਟਾਂਗਾ। ਅਜਿਹਾ ਸੋਚਦੇ ਹੋਏ ਜਾਨਵਰਾਂ ਦੀ ਬਦਬੂ ਕੁਝ ਹੋਰ ਸਹਿਣਯੋਗ ਹੋ ਗਈ ਸੀ। ਆਪਣੇ ਸਮਾਨ ਨਾਲ ਲੱਦਿਆ ਹੋਇਆ ਇੱਕ ਨੌਜਵਾਨ ਅਰਬ ਦਾਖਲ ਹੋਇਆ। ਫਿਰ ਉਸਨੇ ਅੰਗਰੇਜ਼ ਨੂੰ ਸੁਲਾ ਮਾਰੀ। ਨੌਜਵਾਨ ਅਰਬ ਪੁੱਛਣ ਲੱਗਾ, ਤੁਸੀਂ ਕਿੱਥੇ ਜਾ ਰਹੇ ਹੋ? ਮੈਂ ਮਾਰੂਥਲ ਵਿੱਚ ਜਾ ਰਿਹਾ ਹਾਂ, ਅੰਗਰੇਜ਼ ਨੇ ਕਿਹਾ ਅਤੇ ਮੁੜ ਪੜ੍ਹਨ ਲੱਗਾ। ਉਹ ਇਸ ਵੇਲੇ ਕਿਸੇ ਤਰ੍ਹਾਂ ਦੀ ਗੱਲਬਾਤ ਨਹੀਂ ਸੀ ਕਰਨਾ ਚਾਹੁੰਦਾ। ਉਹ ਚਾਹੁੰਦਾ ਸੀ ਕਿ ਪਿਛਲੇ ਸਾਲਾਂ ਦੌਰਾਨ ਉਸਨੇ ਜੋ ਕੁਝ ਵੀ ਸਿੱਖਿਆ ਸੀ, ਉਸ ਸਭ ਕਾਸੇ ਨੂੰ ਮੁੜ ਚੇਤੇ ਕਰ ਸਕੇ, ਕਿਉਂਕਿ ਧਾਤ ਸਾਜ਼ ਜ਼ਰੂਰ ਹੀ ਉਸ ਦਾ ਇਮਤਿਹਾਨ ਲਵੇਗਾ। ਨੌਜਵਾਨ ਅਰਬ ਨੇ ਇੱਕ ਕਿਤਾਬ ਕੱਢੀ ਅਤੇ ਇਸ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ। ਇਹ ਕਿਤਾਬ ਸਪੇਨੀ ਭਾਸ਼ਾ ਵਿੱਚ ਲਿਖੀ ਹੋਈ ਸੀ। ਅੰਗਰੇਜ਼ ਨੇ ਸੋਚਿਆ ਕਿ ਇਹ ਚੰਗੀ ਗੱਲ ਹੋਈ। ਉਹ ਅਰਬੀ ਨਾਲੋਂ ਸਪੇਨੀ ਭਾਸ਼ਾ ਚੰਗੀ ਬੋਲ ਸਕਦਾ ਸੀ ਅਤੇ ਜੇ ਇਹ ਮੁੰਡਾ ਵੀ ਅਲ-ਫਿਊਮ ਤੱਕ ਜਾ ਰਿਹਾ ਹੋਵੇ ਤਾਂ ਉਸ ਨੂੰ ਇੱਕ ਐਸੇ ਬੰਦੇ ਦਾ ਸਾਥ ਮਿਲ ਜਾਏਗਾ ਜਿਸ ਨਾਲ ਉਹ ਉਦੋਂ ਗੱਲਬਾਤ ਕਰ ਸਕੇਗਾ ਜਦੋਂ ਉਸ ਕੋਲ ਕੁਝ ਕਰਨ ਲਈ ਬਿਹਤਰ ਕੰਮ ਨਹੀਂ ਹੋਵੇਗਾ। ਅਗਲਾ ਦ੍ਰਿਸ਼। ਮੁੰਡੇ ਨੇ ਇੱਕ ਵਾਰ ਫਿਰ ਕਿਤਾਬ ਦੇ ਸ਼ੁਰੂ ਵਿੱਚ ਲਿਖਿਆ ਹੋਇਆ ਮੁਰਦਾ ਦਫਨ ਕਰਨ ਦਾ ਦ੍ਰਿਸ਼ ਪੜ੍ਹਨ ਦੀ ਕੋਸ਼ਿਸ਼ ਕੀਤੀ ਅਤੇ ਆਪਣੇ ਆਪ ਨੂੰ ਹੀ ਕਿਹਾ, ਬੜੀ ਅਜੀਬ ਗੱਲ ਹੈ, ਮੈਂ ਦੋ ਸਾਲ ਤੋਂ ਇਹ ਕਿਤਾਬ ਪੜ੍ਹਨ ਦੀ ਕੋਸ਼ਿਸ਼ ਕਰ ਰਿਹਾ ਹਾਂ, ਪਰ ਮੈਂ ਪਹਿਲੇ ਕੁਝ ਪੰਨਿਆਂ ਤੋਂ ਅੱਗੇ ਵਧ ਹੀ ਨਹੀਂ ਸਕਿਆ। ਭਾਵੇਂ ਹੁਣ ਬਾਦਸ਼ਾਹ ਉਸ ਦੇ ਕਿਤਾਬ ਪੜ੍ਹਨ ਵਿੱਚ ਰੁਕਾਵਟ ਨਹੀਂ ਸੀ ਪਾਉਂਦਾ, ਫਿਰ ਵੀ ਉਹ ਇਸ ਵੱਲ ਧਿਆਨ ਲਾਉਣ ਦੇ ਸਮਰੱਥ ਨਹੀਂ ਸੀ ਹੋ ਰਿਹਾ। ਆਪਣੇ ਕੀਤੇ ਹੋਏ ਫੈਸਲੇ ਤੇ ਉਸ ਦੇ ਮਨ ਵਿੱਚ ਹਾਲੇ ਕੁਝ ਸ਼ੰਕੇ ਸਨ।
ਹਰੇਕ ਗੱਲ ਉਸ ਨੂੰ ਸਮਝ ਆ ਗਈ ਸੀ ਕਿ ਫੈਸਲਾ ਕਰਨਾ ਸਿਰਫ ਅਗਲੀਆਂ ਘਟਨਾਵਾਂ ਦਾ ਮੁੱਢ ਮਾਤਰ ਹੀ ਹੁੰਦਾ ਹੈ। ਜਦੋਂ ਬੰਦਾ ਕੋਈ ਫੈਸਲਾ ਕਰਦਾ ਹੈ ਤਾਂ ਉਹ ਸੱਚਮੁੱਚ ਹੀ ਕਿਸੇ ਐਸੇ ਤੇਜ਼ ਵਹਾਅ ਵਿੱਚ ਛਾਲ ਮਾਰ ਰਿਹਾ ਹੁੰਦਾ ਹੈ, ਜਿਹੜਾ ਉਸ ਨੂੰ ਐਸੀਆਂ ਥਾਵਾਂ 'ਤੇ ਲੈ ਜਾਏਗਾ ਜਿਨ੍ਹਾਂ ਦਾ ਉਸਨੇ ਪਹਿਲਾਂ ਫੈਸਲਾ ਕਰਨ ਵੇਲੇ ਸੁਪਨਾ ਵੀ ਨਹੀਂ ਸੀ ਲਿਆ ਹੁੰਦਾ। ਉਸਨੇ ਸੋਚਿਆ, ਜਦ ਮੈਂ ਆਪਣਾ ਖਜ਼ਾਨਾ ਲੱਭਣ ਦਾ ਫੈਸਲਾ ਕੀਤਾ ਸੀ ਤਾਂ ਮੈਂ ਕਦੇ ਵੀ ਕਲਪਨਾ ਨਹੀਂ ਸੀ ਕੀਤੀ ਕਿ ਕਦੇ ਮੈਂ ਸ਼ੀਸ਼ੇ ਦੇ ਸਮਾਨ ਦੀ ਦੁਕਾਨ 'ਤੇ ਵੀ ਕੰਮ ਕਰਾਂਗਾ। ਇਸ ਕਾਫਲੇ ਵਿੱਚ ਸ਼ਾਮਲ ਹੋਣਾ ਮੇਰਾ ਫੈਸਲਾ ਹੋ ਸਕਦਾ ਹੈ, ਪਰ ਅੱਗੋਂ ਕੀ ਹੋਣ ਵਾਲਾ ਹੈ, ਇਹ ਮੇਰੇ ਲਈ ਭੇਤ ਹੈ। ਲਾਗੇ ਹੀ ਅੰਗਰੇਜ਼ ਬੈਠਾ ਕਿਤਾਬ ਪੜ੍ਹ ਰਿਹਾ ਸੀ। ਉਸ ਦਾ ਵਤੀਰਾ ਗੈਰ ਦੋਸਤਾਨਾ ਸੀ ਅਤੇ ਜਦੋਂ ਮੁੰਡਾ ਦਾਖਲ ਹੋਇਆ ਸੀ ਤਾਂ ਅੰਗਰੇਜ਼ ਨੇ ਪਰੇਸ਼ਾਨੀ ਮਹਿਸੂਸ ਕੀਤੀ ਸੀ। ਉਹ ਮਿੱਤਰਚਾਰਤਾ ਕਰ ਸਕਦੇ ਸਨ, ਪਰ ਅੰਗਰੇਜ਼ ਨੇ ਹੀ ਗੱਲਬਾਤ ਬੰਦ ਕਰ ਦਿੱਤੀ ਸੀ। ਮੁੰਡੇ ਨੇ ਕਿਤਾਬ ਬੰਦ ਕਰ ਦਿੱਤੀ। ਉਸ ਨੇ ਮਹਿਸੂਸ ਕੀਤਾ ਕਿ ਅੱਜ ਦੀ ਰਾਤ ਐਸਾ ਕੁਝ ਨਹੀਂ ਕਰਨਾ ਚਾਹੁੰਦਾ ਜਿਸ ਨਾਲ ਉਸ ਨੂੰ ਅੰਗਰੇਜ਼ ਵੱਲ ਦੇਖਣਾ ਪਵੇ। ਉਸ ਨੇ ਆਪਣੀ ਜੇਬ ਵਿੱਚੋਂ ਉਰਿਮ ਅਤੇ ਥੁਮਿਮ ਕੱਢੇ ਤੇ ਇਹਨਾਂ ਨਾਲ ਖੇਡਣਾ ਸ਼ੁਰੂ ਕਰ ਦਿੱਤਾ। "ਉਰਿਮ ਅਤੇ ਥੁਮਿਮ?" ਅੰਗਰੇਜ਼ ਨੇ ਚੀਕ ਕੇ ਕਿਹਾ। ਤੁਰੰਤ ਹੀ ਮੁੰਡੇ ਨੇ ਇਹਨਾਂ ਨੂੰ ਆਪਣੀ ਜੇਬ ਵਿੱਚ ਪਾ ਲਿਆ। ਉਹ ਕਹਿਣ ਲੱਗਾ, "ਇਹ ਮੈਂ ਵੇਚਣੇ ਨਹੀਂ ਹਨ।" ਅੰਗਰੇਜ਼ ਨੇ ਜਵਾਬ ਦਿੱਤਾ, "ਇਹ ਬਹੁਤੇ ਕੀਮਤੀ ਨਹੀਂ ਹਨ। ਇਹ ਸਿਰਫ ਪੱਥਰਾਂ ਦੇ ਕ੍ਰਿਸਟਲਾਂ ਦੇ ਬਣੇ ਹੋਏ ਹਨ ਅਤੇ ਧਰਤੀ 'ਤੇ ਲੱਖਾਂ ਕਰੋੜਾਂ ਪੱਥਰਾਂ ਦੇ ਕ੍ਰਿਸਟਲ ਮਿਲਦੇ ਹਨ। ਪਰ ਜਿਹੜੇ ਲੋਕਾਂ ਨੂੰ ਇਹਨਾਂ ਬਾਰੇ ਪਤਾ ਹੈ, ਉਹਨਾਂ ਨੂੰ ਉਰਿਮ ਅਤੇ ਥੁਮਿਮ ਬਾਰੇ ਵੀ ਪਤਾ ਹੋਵੇਗਾ। ਮੈਨੂੰ ਨਹੀਂ ਸੀ ਪਤਾ ਕਿ ਸੰਸਾਰ ਦੇ ਇਹਨਾਂ ਭਾਗਾਂ ਵਿੱਚ ਵੀ ਇਹ ਮਿਲ ਜਾਂਦੇ ਹਨ।" ਮੁੰਡੇ ਨੇ ਜਵਾਬ ਦਿੱਤਾ, "ਇਹ ਮੈਨੂੰ ਇੱਕ ਬਾਦਸ਼ਾਹ ਨੇ ਤੋਹਫ਼ੇ ਵਜੋਂ ਦਿੱਤੇ ਸਨ।" ਅਜਨਬੀ ਨੇ ਕੋਈ ਜਵਾਬ ਨਾ ਦਿੱਤਾ। ਉਸ ਦੀ ਥਾਂ ਉਸ ਨੇ ਆਪਣੀ ਜੇਬ ਵਿੱਚ ਹੱਥ ਪਾਇਆ ਅਤੇ ਐਨ ਉਸੇ ਤਰ੍ਹਾਂ ਦੇ ਦੋ ਪੱਥਰ ਕੱਢੇ, ਜਿਸ ਤਰ੍ਹਾਂ ਦੇ ਮੁੰਡੇ ਕੋਲ ਸਨ। ਉਸ ਪੁੱਛਿਆ, "ਤੂੰ ਕੀ ਕਹਿ ਰਿਹਾ ਹੈ, ਬਾਦਸ਼ਾਹ? ਮੈਨੂੰ ਲੱਗਦਾ ਸੀ ਕਿ ਤੈਨੂੰ ਇਸ ਗੱਲ 'ਤੇ ਯਕੀਨ ਨਹੀਂ ਹੋਇਆ। ਬਾਦਸ਼ਾਹ ਮੇਰੇ ਵਰਗੇ ਆਜੜੀ ਬੰਦੇ ਨਾਲ ਕੋਈ ਗੱਲਬਾਤ ਕਰੇਗਾ?" ਉਸ ਨੇ ਗੱਲਬਾਤ ਨੂੰ ਖ਼ਤਮ ਕਰਨ ਦੇ ਮਕਸਦ ਨਾਲ ਕਿਹਾ, "ਬਿਲਕੁਲ ਨਹੀਂ। ਸਭ ਤੋਂ ਪਹਿਲਾਂ ਆਜੜੀਆਂ ਨੇ ਹੀ ਤਾਂ ਉਸ ਬਾਦਸ਼ਾਹ ਨੂੰ ਪਛਾਣਿਆ ਸੀ, ਜਿਸ ਨੂੰ ਬਾਕੀ ਦੇ ਸੰਸਾਰ ਨੇ ਮੰਨਣ ਤੋਂ ਨਾਂਹ ਕਰ ਦਿੱਤੀ ਸੀ। ਇਸ ਲਈ ਕੋਈ ਹੈਰਾਨੀ ਵਾਲੀ ਗੱਲ ਨਹੀਂ ਕਿ ਸ਼ਹਿਨਸ਼ਾਹ ਆਜੜੀਆਂ ਨਾਲ ਗੱਲ ਕਰਨ।" ਇਸ ਤਰ੍ਹਾਂ ਉਹ ਲਗਾਤਾਰ ਗੱਲਾਂ ਕਰਦਾ ਰਿਹਾ। ਉਸ ਨੂੰ ਡਰ ਸੀ ਕਿ ਖ਼ਬਰੇ ਮੁੰਡਾ ਉਸ ਦੀਆਂ ਗੱਲਾਂ ਨੂੰ ਸਮਝ ਨਾ ਸਕੇ। ਉਸ ਨੇ ਕਿਹਾ, "ਇਹ ਬਾਈਬਲ ਵਿੱਚ ਲਿਖਿਆ ਹੋਇਆ ਹੈ। ਇਹੀ ਉਹ ਕਿਤਾਬ ਹੈ ਜਿਸ ਨੇ ਮੈਨੂੰ ਉਰਿਮ ਅਤੇ ਥੁਮਿਮ ਬਾਰੇ ਜਾਣਕਾਰੀ ਦਿੱਤੀ। ਇਹੀ ਪੱਥਰ ਹਨ ਜਿਹੜੇ ਈਸ਼ਵਰ ਵੱਲੋਂ ਪਵਿੱਤਰ ਮੰਨੇ ਗਏ ਹਨ। ਪਾਦਰੀ ਲੋਕ ਇਹਨਾਂ ਨੂੰ ਸੋਨੇ ਦੇ ਜ਼ਰਾਬਖਤਰਾਂ ਵਿੱਚ ਜੜ ਕੇ ਰੱਖਦੇ ਹਨ।" ਮੁੰਡੇ ਨੂੰ ਅਚਨਚੇਤ ਹੀ ਇਹ ਗੱਲ ਦੀ ਖੁਸ਼ੀ ਹੋ ਗਈ ਕਿ ਉਹ ਇੱਥੇ ਗੋਦਾਮ ਵਿੱਚ ਪਹੁੰਚ ਗਿਆ ਸੀ। ਅਗਲੇ ਦਿਨ ਆਵਾਜ਼ ਨੂੰ ਰਤਾ ਕੁ ਉੱਚੀ ਕਰਦੇ ਹੋਏ ਕਿਹਾ, "ਸ਼ਾਇਦ ਇਹ ਕੋਈ ਨਿਸ਼ਾਨੀ ਹੈ।
ਤੈਨੂੰ ਇਹਨਾਂ ਗੱਲਾਂ ਬਾਰੇ ਕਿਸ ਨੇ ਦੱਸਿਆ? ਮੁੰਡੇ ਦੀ ਦਿਲਚਸਪੀ ਪਲ-ਪਲ ਵੱਧਦੀ ਜਾ ਰਹੀ ਸੀ। ਅੰਗਰੇਜ਼ ਨੇ ਉਹ ਰਸਾਲਾ ਬੰਦ ਕਰਦੇ ਹੋਏ ਕਿਹਾ ਜਿਹੜਾ ਕਿ ਉਹ ਪੜ੍ਹ ਰਿਹਾ ਸੀ, ਜ਼ਿੰਦਗੀ ਵਿੱਚ ਹਰ ਚੀਜ਼ ਹੀ ਕਿਸੇ ਨਾ ਕਿਸੇ ਚੀਜ਼ ਦੀ ਨਿਸ਼ਾਨੀ ਹੈ। ਸੰਸਾਰ ਵਿੱਚ ਇੱਕ ਐਸੀ ਭਾਸ਼ਾ ਵੀ ਹੈ ਜਿਸ ਨੂੰ ਸਭ ਸਮਝਦੇ ਹਨ, ਪਰ ਜਿਹੜੀ ਭੁਲਾਈ ਜਾ ਚੁੱਕੀ ਹੈ। ਮੈਂ ਹੋਰਾਂ ਚੀਜ਼ਾਂ ਦੇ ਨਾਲ-ਨਾਲ ਇਸ ਸੰਸਾਰ ਵਿਆਪੀ ਭਾਸ਼ਾ ਲਈ ਵੀ ਭਾਲ ਕਰ ਰਿਹਾ ਹਾਂ। ਇਸੇ ਲਈ ਹੀ ਤਾਂ ਮੈਂ ਇੱਥੇ ਆਇਆ ਹਾਂ। ਮੈਂ ਕਿਸੇ ਐਸੇ ਬੰਦੇ ਦੀ ਭਾਲ ਕਰ ਰਿਹਾ ਹਾਂ ਜਿਹੜਾ ਇਸ ਭਾਸ਼ਾ ਨੂੰ ਜਾਣਦਾ ਹੈ, ਇੱਕ ਧਾਤਸਾਜ਼ ਹੈ। ਉਸ ਦੀ ਗੱਲਬਾਤ ਵਿੱਚ ਗੋਦਾਮ ਦੇ ਮਾਲਕ ਦੇ ਆਉਣ ਕਾਰਨ ਰੁਕਾਵਟ ਪੈ ਗਈ। ਮੋਟੇ ਅਰਬ ਗੋਦਾਮ ਮਾਲਕ ਨੇ ਆ ਕੇ ਕਿਹਾ, ਤੁਹਾਡੇ ਦੋਵਾਂ ਦੀ ਕਿਸਮਤ ਚੰਗੀ ਹੈ, ਅੱਜ ਹੀ ਅਲ-ਫਿਊਮ ਲਈ ਇੱਕ ਕਾਫਲਾ ਜਾ ਰਿਹਾ ਹੈ। ਪਰ ਮੈਂ ਤਾਂ ਮਿਸਰ ਜਾਣਾ ਹੈ, ਮੁੰਡੇ ਨੇ ਕਿਹਾ। ਅਰਬ ਨੇ ਜਵਾਬ ਦਿੱਤਾ, ਅਲ-ਫਿਊਮ ਮਿਸਰ ਵਿੱਚ ਹੀ ਤਾਂ ਹੈ, ਤੂੰ ਕਿਸ ਤਰ੍ਹਾਂ ਦਾ ਅਰਬੀ ਹੈ? ਮੋਟੇ ਅਰਬੀ ਦੇ ਜਾਣ ਤੋਂ ਬਾਅਦ ਅੰਗਰੇਜ਼ ਨੇ ਕਿਹਾ, ਇਹ ਚੰਗੀ ਕਿਸਮਤ ਦੀ ਨਿਸ਼ਾਨੀ ਹੈ। ਜੇ ਮੈਨੂੰ ਸਮਾਂ ਮਿਲੇ ਤਾਂ ਮੈਂ ਸਿਰਫ ਕਿਸਮਤ ਅਤੇ ਮੌਕਾ ਮਿਲ ਦੋਵਾਂ ਹੀ ਸ਼ਬਦਾਂ ਬਾਰੇ ਇੱਕ ਵੱਡਾ ਕੋਸ਼ ਲਿਖ ਦੇਵਾਂ। ਇਹਨਾਂ ਹੀ ਸ਼ਬਦਾਂ ਨਾਲ ਸੰਸਾਰ ਦੀ ਭਾਸ਼ਾ ਲਿਖੀ ਗਈ ਹੈ। ਉਸ ਨੇ ਮੁੰਡੇ ਨੂੰ ਦੱਸਿਆ ਕਿ ਇਹ ਕੋਈ ਮੌਕਾ ਮੇਲ ਨਹੀਂ ਸੀ ਕਿ ਜਦੋਂ ਉਹ ਮੁੰਡੇ ਨੂੰ ਮਿਲਿਆ ਸੀ ਤਾਂ ਉਸ ਦੇ ਹੱਥ ਵਿੱਚ ਉਰਿਮ ਅਤੇ ਥੁੰਮਿਮ ਸਨ। ਉਸ ਨੇ ਮੁੰਡੇ ਨੂੰ ਪੁੱਛਿਆ ਕਿ ਉਹ ਵੀ ਧਾਤਸਾਜ਼ ਦੀ ਖੋਜ ਕਰ ਰਿਹਾ ਸੀ। ਮੈਂ ਖਜ਼ਾਨਾ ਲੱਭ ਰਿਹਾ ਹਾਂ, ਮੁੰਡੇ ਨੇ ਕਿਹਾ ਕਹਿ ਤਾਂ ਦਿੱਤਾ, ਪਰ ਤੁਰੰਤ ਹੀ ਉਸ ਨੂੰ ਇਹ ਗੱਲ ਕਹਿਣ ਤੇ ਅਫਸੋਸ ਹੋਇਆ, ਪਰ ਇਉਂ ਲੱਗਾ ਜਿਵੇਂ ਅੰਗਰੇਜ਼ ਇਸ ਨੂੰ ਬਹੁਤੀ ਅਹਿਮੀਅਤ ਨਹੀਂ ਸੀ ਦੇ ਰਿਹਾ। ਉਹ ਕਹਿਣ ਲੱਗਾ, ਇੱਕ ਤਰੀਕੇ ਨਾਲ ਮੈਂ ਵੀ ਇਹੀ ਕਰ ਰਿਹਾ ਹਾਂ। ਮੈਨੂੰ ਪਤਾ ਨਹੀਂ ਕਿ ਧਾਤਸਾਜ਼ੀ ਕੀ ਹੁੰਦੀ ਹੈ। ਮੁੰਡਾ ਹਾਲੇ ਕਹਿ ਹੀ ਰਿਹਾ ਸੀ ਕਿ ਗੋਦਾਮ ਦੇ ਮਾਲਕ ਨੇ ਉਹਨਾਂ ਨੂੰ ਬਾਹਰ ਬੁਲਾ ਲਿਆ। ਅੱਜ ਲਈ ਆਪਾਂ ਇੱਥੇ ਹੀ ਸਮਾਪਤ ਕਰਦੇ ਹਾਂ। ਕਿਰਪਾ ਕਰਕੇ Kitab Kafila ਚੈਨਲ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡਾ ਕੀਤਾ ਹੋਇਆ ਇੱਕ ਸਬਸਕ੍ਰਾਈਬ, ਲਾਈਕ ਜਾਂ ਸ਼ੇਅਰ ਮੇਰੇ ਲਈ ਇੱਕ ਪ੍ਰੇਰਨਾ ਦਾ ਸਰੋਤ ਹੈ। ਧੰਨਵਾਦ।